ਕੋਠੜੇ ਸਚਾ ਕਾ ਵਿੱਚ ਵਾਸ ਇੱਕ ਨਾ ਹੁਕਮ ਸਮਾਇਨੇ ਇੱਕ ਨਾ ਹੁਕਮੇ ਕਰੇ ਵਿਨਾਸ ਇੱਕ ਨਾ ਬਾਣੇ ਕੱਢ ਲੈ ਕਨਾ ਮਾਇਆ ਵਿੱਚ ਨਿਵਾਸ ਇਹ ਬੇ ਅੱਖ ਨਾ ਜਾਪੇ ਜੇ ਕਿਸੇ ਆਣੇ ਰਾਸ ਨਾਨਕ ਗੁਰਮੁਖ ਜਾਣੇ ਜਕੋ ਆਪ ਕਰੇ ਪਰਗਾਸ ਪੌੜੀ ਨਾਨਕ ਜੀ ਉਪਾਇ ਗਏ ਲਿਖਨਾਵੇਂ ਧਰਮ ਬਹਾਲਿਆ ਉਥੇ ਸੱਚੇ ਹੀ ਸਚ ਨਿਬੜੈ ਸੋਣ ਅੱਖ ਕੜੇ ਜਜਮਾਲਿਆ ਥਾਉ ਨਾ ਪਾਇਨੇ ਕੋੜਿਆਰ ਮੋ ਕਾਲੇ ਦੁਲਕ ਚਾਲਿਆਂ ਤੇਰੇ ਨਾਏ ਰਤੇ ਇਸ ਜਣ ਗਏ ਹਾਰੇ ਦੈਸੇ ਠਗਣੋ ਵਾਲਿਆ ਲਿਖਨੌਰੇਂ ਘਰ ਮੰਨ ਬਹਾਰ ਨੇ ਆ ਲਿਖਨੌਰੇਂ ਘਰ ਮੰਨ ਬਹਾਰ ਨੇ ਆ ਆਸਾ ਦੀਵਾਰ ਵੀ ਇਹ ਜੋ ਦੂਜੀ ਪੌੜੀ ਹੈ ਇਸੇ ਜੋ ਤਿੰਨ ਸਲੋਕ ਨੇ ਤੀਜਾ ਸ਼ਲੋਕ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਹੈ ਜਿਸ ਵਿੱਚ ਆਪ ਫਰਮਾਨ ਕਰਦੇ ਨੇ ਇਹੋ ਜਗ ਸੱਚੇ ਕੀ ਹੈ ਕੋਠੜੀ ਸੱਚੇ ਦਾ ਵਿਚਵਾਸ ਸਮੂਹ ਸੰਸਾਰ ਪਰਮਾਤਮਾ ਦੇ ਰਹਿਣ ਦਾ ਘਰ ਹੈ ਇਸ ਕੋਠੀ ਦੇ ਚ ਵਿਆਪਕ ਰੂਪ ਦੇ ਵਿਚ ਹੋ ਰਿਹਾ ਰੇ ਬਨਸਪਤੀ ਸਾਦਰ ਗ੍ਰਹਿ ਨਿਛੱਤਰ ਰੇਤੇ ਦੇ ਜ਼ਰਰੇ ਤोलेਖੇ ਸੂਰਜ ਦੀਆਂ ਕਿਰਨਾਂ ਹਾਥੀ ਕੀ ਪਹਾੜ ਪਾਤਾਨ ਆਕਾਸ਼ ਜਿੱਥੇ ਤੱਕ ਨਿਗਾਹ ਜਾਂਦੀ ਏ ਔਰ ਜੋ ਅਦ੍ਰਿਸ਼ ਦੁਨੀਆ ਇਹ ਸਾਰਾ ਜਗਤ ਇਹ ਸਾਰਾ ਬ੍ਰਹਿਮੰਡ ਉਸ ਅਕਾਲ ਪੁਰਖ ਦੇ ਰਹਿਣ ਦੀ ਥਾਂ ਹੈ ਕੋਈ ਵਿਸ਼ਵਸਠਿ ਕਾਰਨਾ ਪ੍ਰਮਾਤਮਾ ਦਾ ਨਹੀਂ ਬਈ ਫਲਾਣੀ ਥਾਂ ਤੇ ਹੈ ਤੇ ਇਸ ਦਾ ਮਤਲਬ ਹੈ ਇਸ ਥਾਂ ਤੇ ਨਹੀਂ ਹੈ ਦੋ ਸ਼ਬਦ ਪਰਮਾਤਮਾ ਤਤਿ ਜੋ ਪ੍ਰਯੋਗ ਕੀਤੇ ਜਾਂਦੇ ਨੇ ਉਹ ਸਚਾਈ ਵੀ ਕਸੌਟੀ ਤੇ ਪੂਰੇ ਨਹੀਂ ਉਤਰਦੇ ਜਿ세 ਸੇ ਆਖਿਆ ਜਾਂਦਾ ਹੈ ਪਰਮਾਤਮਾ ਨੂੰ ਲੱਭਣਾ ਹੈ ਤੇ ਲੱਭਣਾ ਉਸ ਨੂੰ ਪੈਂਦਾ ਹੈ ਜੋ ਗੁੰਮ ਹੋ ਗਏ ਉਹ ਗੁੰਮ ਨਹੀਂ ਹੋਇਆ ਪਰਮਾਤਮਾ ਦੇ ਕੋਲ ਜਾਣਾ ਹੈ ਤੋ ਕੋਣ ਉਸ ਦੇ ਹੀ ਜਾਣਾ ਹੈ ਜੋ ਆਪਣੇ ਤੋਂ ਦੂਰ ਜੋ ਆਪਣੇ ਤੋਂ ਦੂਰ ਨਹੀਂ ਉਸ ਦੇ ਕੋਲ ਕੀ ਜਾਣਾ ਜੋ ਗੁੰਮ ਨਹੀਂ ਹੋਇਆ ਉਹਨੂੰ ਲੱਭਣਾ ਕੀ ਇਸ ਵਾਸਤੇ ਗੁਰੂ ਰਾਨਕ ਦੀ ਬਾਣੀ ਦਾ ਐਸਾ ਕਹਿਣਾ ਹੈ ਕਿ ਤੂੰ ਅੱਖਾਂ ਖੋਲ ਉਹ ਤੇ ਹਾਜ਼ਰ ਨਾਜ਼ਰ ਹੈ ਉਹ ਗੁੰਮ ਨਹੀਂ ਹੋਇਆ ਔਰ ਉਹ ਤੇਥੋਂ ਦੂਰ ਵੀ ਨਹੀਂ ਲਿਆਜ਼ਾ ਉਸ ਦੇ ਕੋਲ ਜਾਣਾ ਹੈ ਜਾਂ ਉਹਨੂੰ ਲੱਭਣਾ ਹੈ ਧਾਰਮਿਕ ਦੁਨੀਆਂ ਵਿੱਚ ਇਹ ਜੋ ਕਹਾਵਤਾਂ ਨੇ ਇਹ ਵੀ ਇੱਕ ਭ੍ਰਾਂਤੀ ਤੇ ਖੜੀਆਂ ਨੇ ਦਰਸਲ ਗਾੜੇ ਤੇ ਨਹੀਂ ਹੈ ਤੂੰ ਆਪਣੀਆਂ ਅੱਖਾਂ ਖੋਲ ਉਹ ਤੇ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ ਉਹਦਾ ਨਾ ਦਿਖਾਈ ਦੇਣਾ ਉਹਦੀ ਦੂਰੀ ਨਹੀਂ ਹੈ ਉਹਦਾ ਨਾਲ ਦਿਖਾਈ ਦੇਣਾ ਉਸਦਾ ਗੁਮ ਹੋਣਾ ਨਹੀਂ ਹੈ ਬਲਕਿ ਤੇਰਾ ਸੋਣਾ ਤੇਰੀ ਅੱਖਾਂ ਦਾ ਬੰਦ ਹੋਣਾ ਹੈ ਸਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਦੇ ਰਹੇ ਹਾਂ ਇਹ ਸੰਦੇਸ਼ ਉbres ਦੇ ਰਹੇ ਨੇ ਕਿ ਸਮੂਹ ਬ੍ਰਹਿਮੰਡ ਇਹ ਸਾਰੇ ਦਾ ਸਾਰਾ ਜਗਤ ਪਰਮਾਤਮਾ ਦੇ ਰਹਿਣ ਦੀ ਥਾਂ ਹੈ ਆਸਣ ਲੋਏ ਲੋਏ ਬੰਨਾਰ ਵਾਸਤਵਿਕ ਉਸ ਪਰਮਾਤਮਾ ਦਾ ਆਸਣ ਹਰ ਲੋਕ ਦੇ ਚ ਹੈ ਹਰ ਬਸ਼ਰ ਦੇ ਚ ਹੈ ਹਰ ਜੀਵ ਰੇ ਚ ਕੋਈ ਉਸ ਦਾ ਇੱਕsinghasan ਨਹੀਂ ਇਹ ਵਿਆਪਕ ਬ੍ਰਹਿਮੰਡ ਉਹ ਉਸ ਦਾ singhasan ਹੈ ਔਰ ਇਸ ਸਾਰੇ ਬ੍ਰਹਿਮੰਡ ਦੇ ਚ ਉਹ ਬੈਠਾ ਇਹ ਜਰ ਸੱਚੇ ਕੀ ਹੈ ਕੋਠੜੀ ਸੱਚੇ ਦਾ ਵਿਚ ਵਾਸ ਇਹ ਕੋਠੜੀ ਚੋਂ ਕੇ ਸੱਚਦੀ ਹੈ ਇਸ ਵਾਸਤੇ ਕੋਠੜੀ ਵੀ ਸੱਚੀ ਹੈ जिस घर धार्मिक लोग रेंगे होवन, जिस धर्म घर धार्मिक विचार अच्छे पैर पढ़े जाते होवन, पढ़ाए जाते होटा की ढेरी धार्मिक मंदिर कह देंगे दे। है ते इटा ही है तो पत्थर ही है तो लक्ड़ी लेकिन धार्मिक मंदिर ये मकान धार्मिक भवन है क्यों है वो धर्म की चर्चा कोई धार्मिक मनुख र ਉਹਦੇ ਵਿੱਚ ਧਰਮ ਦੀ ਗੱਲ ਕੀਤੀ ਜਾ ਰਹੀ ਹੈ ਉਹਦੇ ਵਿੱਚ ਧਰਮ ਦੀ ਗੱਲ ਸੁਣਾਈ ਜਾ ਰਹੀ ਹੈ ਤੋ ਜਿੱਥੇ ਧਰਮ ਦੀ ਗੱਲ ਕੀਤੀ ਜਾ ਰਹੀ ਹੈ ਧਰਮ ਦੀ ਗੱਲ ਸੁਣਾਈ ਜਾ ਰਹੀ ਹੈ ਉਹ ਆਸਥਾਨ ਉਹ ਘਰ ਆਮ ਘਰ ਨਹੀਂ ਰਹਿ ਜਾਂਦਾ ਉਹ ਪਾਵਨ ਘਰ ਬਣ ਜਾਂਦਾ ਹੈ ਪਵਿੱਤਰ ਘਰ ਬਣ ਜਾਂਦਾ ਹੈ ਸਾਰੇ ਬ੍ਰਹਿਮੰਡ ਦੇ ਜ਼ਰਲੇ ਜ਼ਰਰੇ ਵਿੱਚ ਉਸ ਸੱਚ ਦਾ ਵਾਸਾ ਹੈ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਬ੍ਰਹਿਮੰਡ ਨੂੰ ਸੱਚੀ ਦੀ ਕੋਠੜੀ ਕਹਿੰਦੇ ਨੇ ਸੱਚ ਦੀ ਕੋਠੜੀ ਕਹਿੰਦੇ ਨੇ ਇਹ ਝੂਠੇ ਦੀ ਕੋਠੜੀ ਆਉਂਦੀ ਤੋ ਸਹ ਦੇ ਕੋਠੜੀ ਝੂਠੀ ਆਉਂਦੀ ਪਰ ਚੁਕੇ ਸੱਚ ਦੀ ਕੋਠੜੀ ਹੈ ਤੇ ਸੱਚ ਦਾ ਇਸ ਵਿੱਚ ਵਾਸ ਹੈ ਜਗਤ ਦੇ ਕਿਸੇ ਹਿੱਸੇ ਦੀ ਨਿੰਦਾ ਜਾਂ ਉਸ ਨੂੰ ਚੋਟ ਪਹੁੰਚਾਣਾ ਦਰਸਲ ਇਹ ਵੀ ਕਰਤੇ ਪੁਰਖ ਨੂੰ ਚੋਟ ਪਹੁੰਚਾਣਾ ਹੋਵੇਗਾ ਕਿਉਂਕਿ ਇਹ ਉਸ ਦੀ ਕੋਠੜੀ ਹੈ ਇਹੋ ਜਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ ਇਕ ਨਾ ਹੁਕਮ ਸਮਾਏ ਲੈ ਇਕ ਨਾ ਹੁਕਮੇ ਕਰੇ ਵਿਨਾਸ ਇਕ ਅਦਨੇ ਉਸਤਾ ਹੁਕਮ ਮੰਨ ਕੇ ਹੁਕਮੇ ਵਿੱਚ ਸਮਾਈ ਹਾਸਲ ਕਰ ਲਈ ਹੈ ਤੇ ਇੱਕ ਹੁਕਮ ਨੂੰ ਨਾ ਮੰਨ ਕੇ ਵਿਨਾਸ਼ ਹੋ ਰਹੇ ਨੇ ਨਾ ਸੋ ਰਹੇ ਨੇ ਖੱਜਲ ਖੁਆਰ ਹੋ ਰਹੇ ਨੇ ਦੁਖੀ ਹੋ ਰਹੇ ਨੇ ਬੇਚੈਨ ਹੋ ਰਹੇ ਨੇ ਇੱਕ ਨਾ ਨੇ ਹੁਕਮ ਨੂੰ ਮੰਨ ਕੇ ਪ੍ਰਮਾਤਮਾ ਦੀ ਸਮਾਈ ਹਾਸਲ ਕਰ ਲਈ ਹੈ ਇੱਥੇ ਪ੍ਰਸ਼ਨ ਖੜਾ ਹੋਵੇਗਾ ਹੁਕਮ ਮੰਨ ਕੇ ਹੁਕਮ ਕੀ ਹੈ ਹੁਕਮ ਕਿੱਥੇ ਉਸ ਨੂੰ ਪੜ ਲਈਏ ਉਸ ਨੂੰ ਸਮਝ ਲਈਏ ਉਹਨੂੰ ਸੁਣ ਲਈਏ ਪਰਵਾਤਮਾ ਦਾ ਹੁਕਮ ਕਿੱਥੇ ਲਿਖਿਆ ਹੈ ਸਹਿਬ ਕਹਿੰਦੇ ਸਿਮਰ ਗੋਬਿੰਦ ਮੰਨ ਤਨ ਧੁਰ ਲਿਖਿਆ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਹੁਕਮ ਤੇਰੇ ਨਾਲ ਲਿਖਿਆ ਹੋਇਆ ਹੈ ਕਿਹੜੀ ਭਾਸ਼ਾ ਵਿੱਚ ਹੈ ਦਰਸਲ ਪਰਮਾਤਮਾ ਦੀ ਭਾਸ਼ਾ ਅੱਖਰਾਂ ਵਿੱਚ ਨਹੀਂ ਆਉਂਦੀ ਮੌਨ ਦੀ ਭਾਸ਼ਾ ਹੈ ਖਾਮੋਸ਼ ਭਾਸ਼ਾ ਹੈ ਭਾਉ ਦੀ ਭਾਸ਼ਾ ਹੈ ਉਹਨੂੰ ਸਮਝਣਾ ਪਵੇਗਾ ਔਰ ਉਹਨੂੰ ਸਮਝਣ ਲਈ ਜ਼ਰੀਏ ਵੀ ਅਲਗ-ਅਲਗ ਨੇ ਤਾਂ ਉਸ ਦਾ ਹੁਕਮ ਹਰ ਮਸਤਕ ਤੇ ਲਿਖਿਆ ਹੈ ਨਾਮ ਇੱਕ ਲਿਖਿਆ ਨਾਮ ਤੇ ਜਿਹੜਾ ਉਸ ਹੁਕਮ ਨੂੰ ਸਮਝ ਜਾਂਦਾ ਹੈ ਉਹ ਉਸ ਹੁਕਮੇ ਦੀ ਲੈਨਤਾ ਹਾਸਲ ਕਰ ਲੈਂਦਾ ਹੈ ਹੁਕਮ ਕੀ ਹੈ ਇਸ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਢੰਗ ਨਾਲ ਬਿਆਨ ਕਰਦੇ ਨੇ ਜੋ ਹੋਵਾ ਉਹ ਵਤ ਸੋ ਜਾਣੇ ਰਬ ਆਪਣੇ ਕਾ ਹੁਕਮ ਨੂੰ ਪਛਾਨਣੇ ਹੁਕਮ ਕੀ ਹੈ ਬੜੇ ਸਰਲ ਸ਼ਬਦਾਂ ਦੇਚ ਇਸ ਨੂੰ ਖੋਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤੇ ਇਹ ਐਸਾ ਹੈ ਜੈਸੇ ਸਾਗਰ ਨੂੰ ਗਾਗਰ ਦੇਚ ਬੰਦ ਕੀਤਾ ਹੈ ਜੈਸੇ ਸਮੁੰਦਰ ਕੁਜ਼ੇ ਦੇ ਸਮਾਗੇ ਜੈਸੇ ਇੱਕ ਮਹਾਨ ਵਿਚਾਰ ਨੂੰ ਥੋੜੇ ਜਿਹਾਂ ਚੰਦ ਅਖਰਾਂ ਦੇਚ ਬਿਆਨ ਕਰ ਦਿੱਤਾ ਹੈ ਜੋ ਰੋ ਰਾ ਰਬਤ ਸੋ ਜਾਣੇ ਰਬ ਆਪਣੇ ਕਾ ਹੁਕਮ ਪਛਾਨੇ ਜੋ ਹੋਇਆ ਹੈ ਹੋਣਾ ਹੀ ਸੀ ਜੋ ਹੋਵਾ ਉਹ ਵਤ ਸੋ ਜਾਣੇ ਜੋ ਹੋਵਾ ਹੈ ਇਹਨੂੰ ਹੋਣ ਹਾਰ ਜਾਣੇ ਇਹ ਹੋਣਾ ਹੈ ਪ੍ਰਭ ਆਪਣੇ ਕਾ ਹੁਕਮ ਪਛਾਨੇ ਅਜ ਤੱਕ ਧਾਰਮਿਕ ਦੁਨੀਆ ਚ ਐਸਾ ਤਾ ਥਾ ਥਾ ਤੇ ਆਖਿਆ ਜਾਂਦਾ ਹੈ ਬਾਰ ਬਾਰ ਆਖਿਆ ਜਾਂਦਾ ਰੱਬ ਦੀ ਰਜ਼ਾ ਉਸ ਦਾ ਹੁਕਮ ਉਨੋਂ ਮਨੋਂ ਉਹਦੀ ਰਜ਼ਾ ਵਿੱਚ ਰਾਜ਼ੀ ਰਹੋ ਪਰ ਸਵਾਲੇ ਪੈਦਾ ਹੁੰਦਾ ਉਹਦੀ ਰਜ਼ਾ ਹੈ ਕੀ ਪ੍ਰਸ਼ਨ ਇਹ ਖੜਾ ਆਉਂਦਾ ਹੈ ਉਹਦਾ ਹੁਕਮ ਹੈ ਕੀ ਧਾਰਮਿਕ ਦੁਨੀਆ ਦੇ ਚ ਐਸਾ ਆਖਿਆ ਜਾਂਦਾ ਹੈ ਐਸਾ ਸਮਝਾਇਆ ਨਹੀਂ ਜਾਂਦਾ ਕਿ ਉਸਦਾ ਹੁਕਮ ਕੀ ਹੈ ਉਸਦੀ ਰਜ਼ਾ ਕੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਨੂੰ ਖੋਲਦੇ ਨੇ ਕਿ ਉਸਦੀ ਰਜ਼ਾ ਕੀ ਹੈ ਉਸਦਾ ਹੁਕਮ ਕੀ ਹੈ ਦਰੋ ਆ ਹੋ ਵਤ ਸੋ ਜਾਣੇ प्रभा अपने का हु पछाने अपने प्रभु का हुक्म है कि कि जो होया है ये होना ही बस यही हुक्म है यही उसकी रजा है दिन होया है होना ही रात है होनी ही जन्म होया है होना ही मरण होया है होना ही नफा होया है ये होना ही नुकसान होया है ਇਹ ਹੋਣਾ ਹੀ ਸੀ ਸਰਦੀ ਹੋਈ ਹੈ ਇਹ ਹੋਣੀ ਸੀ ਗਰਮੀ ਆਈ ਹੈ ਇਹ ਆਉਣੇ ਹੀ ਸੀ ਗਰਜ਼ ਕੇ ਜੋ ਕੁਝ ਹੋ ਰਿਹਾ ਹੈ ਬਸ ਇਹ ਉਸ ਦਾ ਹੁਕਮ ਹੈ ਤੇ ਹੋ ਰਹੇ ਨੂੰ ਕਬੂਲ ਕਰ ਲੈਣਾ ਪ੍ਰਵਾਨ ਕਰ ਲੈਣਾ ਇਹ ਉਸ ਦੀ ਰਜ਼ਾ ਨੂੰ ਮੰਨਣਾ ਹੈ ਦੇ ਉਸ ਦੇ ਹੁਕਮ ਨੂੰ ਮੰਨਣਾ ਔਰ ਰਜ਼ਾ ਦੇ ਚਰਾਜ਼ੀ ਹੋਣਾ ਮਾਮੂਲੀ ਖੇਡ ਨਹੀਂ ਇਤੇ ਸੂਰੀ ਉਪਰ ਖੇਲਣਾ ਗਿਰੇ ਤਾਂ ਠਾਹਰਨਾ ਹੈ ਜੋ ਹੋ ਗਿਆ ਹੈ ਇਹਨੂੰ ਕਬੂਲ ਕਰ ਲੈਣਾ ਦਰਸਲ ਤਈ ਦਫਾ ਐਸਾ ਹੋਇਆ ਹੈ ਕਿ ਜਨਮ ਹੋਇਆ ਹੈ ਕਬੂਲ ਹੈ ਮਰਨ ਹੋਇਆ ਹੈ ਕਬੂਲ ਨਹੀਂ ਨਫਾ ਹੋਇਆ ਹੈ ਪਰਵਾਨ ਹੈ ਨੁਕਸਾਨ ਹੋਇਆ ਹੈ ਕਬੂਲ ਨਹੀਂ ਇੱਜ਼ਤ ਮਿਲੀ ਹੈ ਕਬੂਲ ਹੈ ਬੇਇੱਜ਼ਤੀ ਹੋ ਗਈ ਹੈ ਪਰਵਾਨ ਨਹੀਂ ਦਰਸਲ मनुख परमात्मा ਦੇ ਹੁਕਮ ਨੂੰ ਆਪਣੇ ਅਨੁਕੂਲ ਢਾਲਣਾ ਚਾਹੁੰਦਾ ਤੇ ਪਰਮਾਤਮਾ ਆਪਣ ਆਪਣੇ ਹੁਕਮ ਦੇ ਅਨੁਕੂਲ ਜਗਤ ਨੂੰ ਚਲਾਣਾ ਚਾਹੁੰਦਾ ਗੱਲ ਇਹ ਹੈ ਔਰ ਇਸ ਕਸ਼ਮਕਸ਼ ਕਰਕੇ மனுਖ ਦੁਖੀ ਹੈ ਦਰਸਲ ਚੱਲਦਾ ਤੇ மனுਖ ਉਸ ਦੇ ਹੁਕਮ ਦੇ ਚੀਪੇ ਹੈ ਸਰਦੀ ਹੋਈ ਹੈ ਇਹ ਹੋਣੀ ਸੀ ਤੇ ਹੁਣ ਬੰਦੇ ਨੂੰ ਕਿਤਨੀ ਵੀ ਕਬੂਲ ਨਾ ਆਵੇ ਸਰਦੀ ਤੇ ਰਹੇਗੀ ਨਹੀਂ ਤੈਨੂੰ ਕਬੂਲ ਤੇ ਨਾ ਸੀ ਇਹ ਤੇ ਰਹੇਗੀ ਗਰਮੀ ਹੋਈ ਹੈ ਤੇ ਤੇ ਹੋਣੀ ਸੀ ਔਰ ਹੋ ਕੇ ਰਹਿ ਗਈ ਜੇ ਤੈਨੂੰ ਕਬੂਲ ਨਹੀਂ ਤੇ ਇਸ ਲਈ ਜੇ ਤੇਰਾ ਕਬੂਲ ਨਾ ਕਰਨਾ ਕੋਈ ਮੈਨੇ ਨਹੀਂ ਰੱਖਦਾ ਤੂੰ ਚੀਖਦਾ ਰਹਿ ਚਲਾਂਦਾ ਰਹਿ ਲੋ ਚਲਦੀ ਰਹੇਗੀ ਗਰਮੀ ਹੋਵੇਗੀ ਇਹ ਰਹੇਗੀ ਜਨਮ ਹੋਇਆ ਹੈ ਇਹ ਹੋਣਾ ਹੀ ਸੀ ਮਰਨ ਹੋਇਆ ਹੈ ਇਹ ਹੋਣਾ ਹੀ ਸੀ ਜੋ ਹੋਣਾ ਸੀ ਜੋ ਹੋਇਆ ਹੈ ਇਹਨੂੰ ਕਬੂਲ ਕਰਨਾ ਪ੍ਰਵਾਤਮਾ ਦਾ ਹੁਕਮ ਮੰਨਣਾ ਹੈ ब्रह्मंड सब कुछ हो रहे है, कीता नहीं जा रहे है नवे दीप प्रगट हो रहे ने पुराने दीप बुझ रहे नवे ग्रह छथर जन्म ले रहे ने कुछ टूट रहे ने कुछ मिट रहे ने एक बहुत वड्डी लीला चल रही है एक बहुत वड्डा खेल चल रहा है जिसनों प्रवान करना पेगा कबूल करना पेगा तेरे शरीर में श्वास चल रहे हैं है। ਤੂੰ ਚਲਾ ਨਹੀਂ ਰਿਹਾ ਦਿਲ ਧੜਕ ਰਿਹਾ ਤੂੰ ਧੜਕਾ ਨਹੀਂ ਰਿਹਾ ਹੌਨ ਚੱਲ ਰਿਹਾ ਤੂੰ ਚਲਾ ਨਹੀਂ ਰਿਹਾ ਇਸੇ ਤਰੀਕੇ ਨਾਲ ਸਮਝ ਸਭ ਕੁਝ ਜਗਤ ਦੇ ਚ ਹੋ ਰਿਹਾ ਕੀਤਾ ਨਹੀਂ ਜਾ ਰਿਹਾ ਦੋ ਤਰ੍ਹਾਂ ਦੇ ਮਨੁੱਖ ਨੇ ਜੋ ਐਸਾ ਬਾਰਵਾ ਕਰਨ ਗਏ ਨਹੀਂ ਇਹ ਮੈਂ ਕੀਤਾ ਤੇ ਜੇ ਤੂੰ ਕੀਤਾ ਤੇ ਤੇਰੇ ਕੀਤੇ ਨਾਲ ਸੁੱਖ ਮਿਲਿਆ ਇਹਨੂੰ ਤੂੰ ਕਬੂਲ ਕੀਤਾ ਤੇ ਦੁੱਖ ਮਿਲਿਆ ਇਹਨੂੰ ਕਿਉਂ ਨਹੀਂ ਤੂੰ ਕਬੂਲ ਕੀਤਾ ਇਹ ਵੀ ਤੇਰੀ ਕਰਤ ਜੇ ਤੇਰਾ ਹੀ ਕੀਤਾ ਸਭ ਕੁਝ ਤੇ ਜਨਮ ਦਿਨ ਤੇ ਤੋ ਮਿਠਾਈ ਵੰਡੀ ਹੈ ਤੇ ਮਰਨ ਦਿਨ ਨੂੰ ਵੀ ਖਿੜੇ ਮੱਥੇ ਕਬੂਲ ਕਰ ਸ। ਤਸلیم ਕਰ। ਇੱਜ਼ਤ ਮਿਲੀ ਹੈ ਤੋ ਖੁਸ਼ ਹੋਇਆ ਹੈ, ਬੇਇੱਜ਼ਤੀ ਨੂੰ ਵੀ ਚੋਲੀ ਚਪਾ। ਨਫਾ ਹੋਇਆ ਹੈ ਤੋ ਪਰਸਨ ਹੋਇਆ ਹੈ, ਨਾਕਟੋਠੇ ਹੈ। ਨੁਕਸਾਨ ਨੂੰ ਵੀ ਚੋਲੀ ਚਪਾ। ਬਹੁਤ ਔਖ ਹੈ। ਹੁਕਮ ਜਾਂ ਤੇ ਸਾਰਾ ਹੀ ਮੰਨਿਆ ਜਾ ਸਕਦਾ ਹੈ। ਜਾਂ ਸਾਰੇ ਹੁਕਮ ਤੋ ਇਨਕਾਰ ਕੀਤਾ ਜਾ ਸਕਦਾ ਹੈ। ਐਸਾ ਨਹੀਂ ਹੋ ਸਕਦਾ ਵੀ ਮੈਂ ਅੱਧਾ ਹੁਕਮ ਮੰਨਦਾ ਹਾਂ ਤੇ ਅੱਧਾ ਨਹੀਂ ਔਰ ਇਹ ਹਕੀਕਤ ਹੈ ਕਿ ਕੋਈ ਇਨਕਾਰ ਕਰਕੇ ਵੀ ਹੁਕਮ ਮੰਨਣ ਤੋਂ ਬਚ ਨਹੀਂ ਸਕਦਾ ਲੇਕਿਨ ਇਨਕਾਰ ਕਰਨ ਦੇ ਨਾਲ ਦੁੱਖ ਹੋਰ ਵਧਾ ਲਏਗਾ ਬੇਚੈਨੀ ਹੋਰ ਵਧਾ ਲਏਗਾ ਪਰ ਹੁਕਮ ਨੂੰ ਮੰਨਣ ਦੇ ਨਾਲ ਹਕੀਕਤ ਇਹ ਹੈ ਕਿ ਪਰਮ ਸੁਖ ਦੀ ਪ੍ਰਾਪਤੀ ਹੋ ਜਾਂਦੀ ਹੁਕਮ ਦੇ ਵਿੱਚ ਅਗਰ ਦੁੱਖ ਹੈ ਤੇ ਦੁੱਖ ਨੂੰ ਕਿਸੇ ਨੇ ਖਿੜੇ ਮੱਥੇ ਕਬੂਲ ਕਰ ਲਿਆ ਤਸਲੀਮ ਕਰ ਲਿਆ ਤੇ ਉਹਨੂੰ ਅਨੁਭਵ ਹੋ ਜਾਏਗਾ ਕਿ ਦੁੱਖ ਵੀ ਪ੍ਰਭੂ ਦੀ ਤਰਫੋਂ ਮਿਲੇ ਆਇਆ ਇੱਕ دارو ਹੈ ਇੱਕ ਇਲਾਜ ਹੈ ਦੁਨੀਆ ਦੇ ਵਾਹਿਦ ਸੰਤ ਵਾਹਿਦ ਰਹਿبری ਪੁਰਸ਼ ਗੁਰੂ ਨਾਨਕ ਨੇ ਐਸਾ ਨਾਰਾ ਲਾਇਆ ਹੈ ਕਿ ਦੁੱਖ ਕਰੋਪੀ ਨਹੀਂ ਦੁੱਖ ਪ੍ਰਮਾਤਮਾ ਵੱਲੋਂ ਸਜ਼ਾ ਨਹੀਂ ਨਹੀਂ ਬੇ ਪ੍ਰਮਾਤਮਾ ਵੱਲੋਂ ਔਸ਼ਧੀ ਹੈ دارو ਹੈ ਦੁੱਖ دارو ਸੁਖ ਰੋਗ ਭਇਆ ਜਾਸੋਕਤਾ ਨਾ ਹੋਈ ਦੁੱਖ ਵੀ ਇੱਕ ਧਾਰੂ ਹੈ ਪਰ ਸਵਾਨ ਪੈਦਾ ਹੁੰਦਾ ਹੈ ਦੁੱਖ ਕਦੋਂ ਧਾਰੂ ਬਣਦਾ ਹੈ ਤੇ ਦੁੱਖ ਦਾ ਧਾਰੂ ਪਰਮਾਤਮਾ ਨੂੰ ਕਦੋਂ ਦੇਣ ਦੀ ਲੋੜ ਪੈ ਜਾਂਦੀ ਹੈ ਜਦ ਬੰਦੇ ਦੇ ਸੁਖ ਰੋਗ ਹੋ ਜਾਣ ਦੁੱਖ ਦਾ ਧਾਰੂ ਸੁਖ ਰੋਗ ਆ ਬੜਾ ਕੀਮਤੀ ਬਚਨ ਹੈ ਪਹਿਲੇ ਬਾਦਸ਼ਾਹ ਦਾ ਜਦ ਸੁਖ ਰੋਗ ਹੋ ਜਾਣ ਜਦ ਸੁਖ ਬੰਦੇ ਨੂੰ ਹੰਕਾਰੀ ਕਰ ਦੇਣ ਜਦ ਸੁਖ ਆਲਸੀ ਬਣਾ ਦੇਣ ਜਦ ਸੁਖ ਬੰਦੇ ਨੂੰ ਦਿਲੇਦਰੀ ਕਰ ਦੇਣ ਜਦ ਸੁਖ ਬੰਦੇ ਨੂੰ ਲੋਭੀ ਬਣਾ ਦੇਣ ਬੇਈਮਾਨ ਬਣਾ ਦੇਣ ਤੇ ਜਦ ਸੁਖ ਬੰਦੇ ਨੂੰ ਕਠੋਰ ਬਣਾ ਦੇਣ ਐਸੇ ਬੰਦੇ ਨੂੰ ਕਥਾ ਕੀਰਤਨ ਦੀ ਔਸ਼ਧੀ ਨਾਲ ਠੀਕ ਕਰਨਾ ਬੜੀ ਔਖੀ ਗੱਲ ਹੈ ਬਹੁਤ ਕਠਨ ਗੱਲ ਹੈ ਕਿਉਂ ਕਿ ਉਹ ਆਲਸੀ ਇਤਨਾ ਹੋ ਗਿਆ ਹੈ ਉਹ ਅਹੰਕਾਰੀ ਇਤਨਾ ਹੋ ਗਿਆ ਹੈ ਉਹ ਲੋਭੀ ਇਤਨਾ ਹੋ ਗਿਆ ਹੈ ਉਹਨੇ ਦੂਰੀ ਇਤਨੀ ਵਧਾ ਲਈ ਹੈ ਕਿ ਉਸ ਤੱਕ ਇਸ ਸ਼ਬਦ ਦਾ ਪਹੜਾ ਇਸ ਵਿਚਾਰ ਦਾ ਪਹੜਾ ਬਹੁਤ ਔਖਾ ਹੈ ਉਨੇ ਆਪਣੇ ਹਿਰਦੇ ਦੇ ਸਾਰੇ ਪੱਟ ਬੰਦ ਕਰ ਲੈਣ। ਉਸ ਤੱਕ ਇਹ ਵਿਚਾਰ ਨਹੀਂ ਪਹੁੰਚ ਸਕਦੀ। لہذا ایسے ਪੁਰਸ਼ ਲਈ ਫਿਰ ਪ੍ਰਮਾਤਮਾ ਨੇ ਜੋ ਔਸ਼ਧੀ ਤਿਆਰ ਕੀਤੀ ਹੈ ਉਹ ਦੁੱਖ ਹੈ। بڑے ਤੋਂ بڑے ਬੰਦੇ ਬੁਖ ਦੀ ਚੋਟ ਸਹਾਰਦੇ ਆ ਸਿੱਧੇ ਹੋ ਜਾਂਦੇ ਨੇ ਉੰਜ ਨਹੀਂ ਹੁੰਦੇ। ਉੰਜ ਆਕੜ ਬਣੀ ਰਹਿੰਦੀ ਹੈ। ਉੰਜ ਬੇਈਮਾਨੀ ਬਣੀ ਰਹਿੰਦੀ ਹੈ। ਉੰਜ ਕਠੋਰਤਾ ਬਣੀ ਰਹਿੰਦੀ ਹੈ। ਪਰ ਦੁੱਖ ਦੀ ਇੱਕ ਚੋਟ ਨੇ ਸਿੱਧਾ ਕਰ ਦਿੱਤਾ। ਤਾਂ ਸਾਇਵਿਕਨ ਦੁੱਖ ਵਕਤੀ ਦੁੱਖ ਇਹ ਪ੍ਰਮਾਤਮਾ ਵੱਲੋਂ ਕਰੋਪੀ ਨਹੀਂ दारू ਹੈ ਔਸਤੀ ਹੈ ਔਰ ਇਸ दारू ਦੀ ਉਦੋਂ ਲੋੜ ਪੈਂਦੀ ਹੈ ਜਦੋਂ ਸੁਖ ਰੋਗ ਬਣ ਜਾਣ ਦੁੱਖ दारू ਸੁਖ ਰੋਗ ਗਿਆ ਜਾਂ ਸੁਖ ਤਾਮ ਨਾ ਹੋਈ ਤੋ ਜੋ ਹੋਵਾ ਉਹ ਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਜੋ ਹੋਇਆ ਹੈ ਇਹ ਹੋਣਾ ਹੀ ਸੀ ਇਹੀ ਹੁਕਮ ਹੈ ਔਰ ਜਿਸਨੂੰ ਜੋ ਖਿੜੇ ਮੱਥੇ تسلیم ਕਰ ਲੈਂਦਾ ਸਮਝ ਲਓ ਉਹ ਰਜ਼ਾ ਦੇ ਚ ਰਾਜ਼ੀ ਹੈ ਤੇ ਜੋ ਰਜ਼ਾ ਦੇ ਚ ਰਾਜ਼ੀ ਹੈ ਉਸਤੇ ਪ੍ਰਮਾਤਮਾ ਰਾਜ਼ੀ ਉਸਤੇ ਗੁਰੂ ਰਾਜ਼ੀ ਰੱਬ ਕਿਸਤੇ ਰਾਜ਼ੀ ਹੈ ਜੋ ਉਸ ਦੀ ਰਜ਼ਾ ਦੇ ਚ ਰਾਜ਼ੀ ਹੈ ਉਸ ਦਾ ਸੰਬੰਧ ਜੁੜ ਜਾਂਦਾ ਹੈ ਉਹ ਪ੍ਰਮਾਤਮਾ ਦੇ ਬਹੁਤ ਨੇੜੇ ਚਲਾ ਜਾਂਦਾ ਹੈ ਤਾਂ ਸਾਹਿਬ ਗੁਰੂ ਅਰਜਨ ਅੰਗਦ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਦੇ ਰਾਹੀਂ ਇਸ ਸੰਦੇਸ਼ ਉਪਦੇਸ਼ ਦੇ ਰਹੇ ਨੇ ਕਿ ਇੱਕ ਅਦ ਭਗਤਾ ਨੇ ਹੁਕਮ ਨੂੰ ਮੰਨ ਕੇ ਹੁਕਮੇ ਵਿੱਚ ਸਮਾਈ हासिल कर ਲਈ ਹੈ ਰਜ਼ਾ ਨੂੰ ਮੰਨ ਕੇ ਉਸ ਪਰਮਾਤਮਾ ਦੇ ਚ ਲীন ਦਾ حاصل ਕਰ ਲਈਏ ਤੇ ਇੱਕਦ ਹੁਕਮ ਤੋਂ ਇਨਕਾਰੀ ਹੋ ਕੇ ਆਪਣਾ ਜੀਵਨ ਨਾਸ਼ ਕਰ ਲਿਆ ਆਪਣਾ ਜੀਵਨ ਖਾਰ ਕਰ ਲਿਆ ਹੁਕਮ ਤੋਂ ਇਨਕਾਰੀ ਮਨੁੱਖ ਹੋ ਸਕਦਾ ਹੈ ਲੇਕਿਨ ਹੁਕਮ ਤੋਂ ਬਚ ਨਹੀਂ ਸਕਦਾ ਮਛਲੀ ਸਾਗਰ ਦੇ ਚ ਘੁੰਮਦੀ ਹੋਈ ਐਸਾ ਕਹਿ ਸਕਦੀ ਹੈ ਸਾਗਰ ਮੈਨੂੰ ਪ੍ਰਵਾਨ ਨਹੀਂ ਐਸਾ ਕਹਿ ਸਕਦੀ ਹੈ ਐਸਾ ਉਸ ਨੂੰ ਖੋਲ੍ਹ ਲੈ ਲੇਕਿਨ ਪਾਣੀ ਤੋਂ ਬਾਹਰ ਰਹਿ ਕੇ ਵਿਚਰ ਨਹੀਂ ਸਕਦੀ ਉਸਦੇ ਹੁਕਮ ਦੀ ਉਲੰਘਣਾ ਨਹੀਂ ਕਰ ਸਕਦੀ ਉਸਦੇ ਹੁਕਮ ਤੋਂ ਇਨਕਾਰ ਹੋਣ ਦਾ ਜਜ਼ਬਾ ਉਜਾਗਰ ਕਰ ਸਕਦੀ ਹੈ ਨਦੀ ਦੇ ਇੱਕ ਕੰਢੇ ਤੋਂ ਲੈ ਕੇ ਦੂਸਰੇ ਕੰਢੇ ਤੱਕ ਮੱਛੀ ਜਾ ਸਕਦੀ ਹੈ ਪਰ ਪਾਣੀ ਤੋਂ ਬਾਹਰ ਨਿਕਲ ਕੇ ਕਲੋਲ ਨਹੀਂ ਕਰ ਸਕਦੀ ਮੱਛੀ ਦਰਿਆ ਦੇ ਚੋਮੜਿਆਂ ਆ ਐਸਾ ਕਹਿ ਸਕਦੀ ਹੈ ਪਾਣੀ ਦੇ ਰਹਿਣਾ ਮੈਨੂੰ ਕਬੂਲ ਨਹੀਂ ਪਾਣੀ ਉਹ ਦੇ ਵਿਚਰਨਾ ਮੈਨੂੰ ਇਹ ਪ੍ਰਵਾਨ ਨਹੀਂ ਲੇਕਿਨ ਫਿਰ ਵੀ ਪਾਣੀ ਤੋਂ ਬਾਹਰ ਰਹਿ ਕੇ ਇਹ ਵਿਚਰ ਨਹੀਂ ਸਕਦੀ ਮਨੁੱਖ ਐਸਾ ਕਹਿ ਸਕਦਾ ਹੈ हे ਪ੍ਰਮਾਤਮਾ ਇਹ ਤੇਰਾ ਹੁਕਮ ਮੈਨੂੰ ਕਬੂਲ ਨਹੀਂ ਇਹ ਤੇਰੀ ਰਜ਼ਾ ਮੈਨੂੰ ਪ੍ਰਵਾਨ ਨਹੀਂ ਲੇਕਿਨ ਫਿਰ ਵੀ ਉਸ ਦੀ ਰਜ਼ਾ ਤੋਂ ਬਾਹਰ ਹੋ ਨਹੀਂ ਸਕਦਾ ਫਿਰ ਵੀ ਉਸ ਦੇ ਹੁਕਮ ਤੋਂ ਬਾਹਰ ਹੋ ਨਹੀਂ ਸਕਦਾ ਬਾਰੀਕ ਬੁੱਧ ਰੱਖਣ ਵਾਲਿਆਂ ਨੇ ਈਸ਼ਵਰ ਦੇ ਇਸ ਰਾਜ਼ ਨੂੰ ਸਮਝਿਆ ਇਸ ਰਾਜ਼ ਨੂੰ ਜਾਣਿਆ ਅਰੇਂਜ ਕਹਿ ਲੋ ਇਸ ਰਾਜਦਾਈ ਸਦਕਾ ਉਹਨਾਂ ਨੇ ਵਾਸਤਵਿਕ ਪਰਮਾਤਮਾ ਨੂੰ ਜਾਣਿਆ ਕਉ ਨਾਨਕ ਜਿਨ ਹੁਕਮ ਪਛਾਤਾ ਪ੍ਰਭ ਸਾਹਿਰਤਾ ਤਿੰਨ ਭੇਦ ਜਾਤਾ ਤੋ ਇਕ ਨਾ ਹੁਕਮ ਸਮਾਇ ਲੈ ਇਕ ਨਾ ਹੁਕਮੇ ਕਰੇ ਵਿਨਾਸ਼ ਇਕ ਨਾ ਬਾਣੇ ਕੱਢ ਲੈ ਇਕ ਨਾ ਮਾਇਆ ਵਿੱਚ ਨਿਵਾਸ ਇਕ ਨੇ ਪਰਮਾਤਮਾ ਦੇ ਬਾਣੇ ਨੂੰ ਮੰਨ ਕੇ ਉਸ ਦੇ ਹੁਕਮ ਨੂੰ ਮੰਨ ਕੇ ਮਾਇਆ ਵਿੱਚੋਂ ਆਪਣੇ ਆਪ ਨੂੰ ਕੱਢ ਲਿਆ ਤੇ ਇੱਕ ਹੁਕਮ ਦੀ ਅਦੋਲੀ ਕਰਕੇ ਪਾਉ ਹੁਕਮ ਤੋਂ ਇਨਕਾਰੀ ਹੋ ਕੇ ਮਾਇਆ ਵਿੱਚ ਹੀ ਫਸੇ ਰਹਿ ਗਏ ਜੰਜਾਲ ਵਿੱਚ ਹੀ ਫਸੇ ਰਹਿ ਗਏ ਇਹ ਵੀ ਆਰਖ ਨਾ ਜਾ ਪਈ ਜੇ ਕਿਸੇ ਆਣੇ ਰਾਸ ਇਹ ਵੀ ਦਿਖਾਈ ਨਹੀਂ ਦੇਂਦਾ ਔਰ ਐਸਾ ਵੀ ਦਾਅਵਾ ਨਾ ਨਹੀਂ ਆਖਿਆ ਜਾ ਸਕਦਾ ਕਿ ਜ਼ਿੰਦਗੀ ਕਿਸ ਦੀ ਰਾਸ ਆਈ ਜਗਤ ਤੇ ਆਇਆ ਕਿਸ ਦਾ ਸਫਲ ਹੋਇਆ ਮਨੁੱਖ ਫੈਸਲਾ ਕੋ ਨੰਦਰ ਨਹੀਂ ਕਰ ਸਕਦਾ ਫਲਾਣਾ ਜੰਨਤ ਦੇ ਚਲਾ ਗਿਆ ਫਲਾਣਾ ਸਵਰਗ ਵਾਸ ਹੋ ਗਿਆ ਹੈ ਫਲਾਣਾ ਬ੍ਰਹਮ ਲੀਨ ਹੋ ਗਿਆ ਹੈ ਮਨੁੱਖੀ ਦੁਨੀਆ ਦੀ ਇਹ ਸਾਰੀਆਂ ਕਹਾਵਤਾਂ ਹੀ ਨੇ ਇਹਦੇ ਚ ਹਕੀਕਤ ਕੁਝ ਵੀ ਨਹੀਂ ਕਿਉਂਕਿ ਮਨੁੱਖ ਦੇ ਆਪਣੇ ਅੰਦਾਜ਼ੇ ਨੇ ਮਨੁੱਖ ਦੀਆਂ ਆਪਣੀਆਂ ਕਿਆਸ ਅਰਾਈਆਂ ਨੇ ਮਨੁੱਖ ਦੇ ਕੋਲ ਐਸੀ ਕੋਈ ਦੂਰਬੀਨ ਨਹੀਂ ਕਿ ਉਸਨੇ ਦੇਖ ਲਿਆ ਹੋਵੇ ਹਾਂ ਵਾਕਈ ਇਹ ਬ੍ਰਹਮ ਲੀਨ ਹੋ ਗਿਆ ਵਾਕਈ ਇਹ ਸੱਚਖੰਡ ਵਾਸੀ ਹੋ ਗਿਆ ਤੋ ਸਾਇਬ ਕੰਨੇ ਇੱਕ ਕਹਿਣ ਮਾਤਰ ਗੱਲ ਨਹੀਂ ਇਹ ਪੁੰਨੀ ਪਾਪੀ ਆਖਣ ਨਾਏ ਕਰ ਕਰ ਕਰਨਾ ਲਿਖ ਲੈ ਜਾ ਤੋ ਇਹ ਕਹਿਣ ਮਾਤਰ ਗੱਲ ਨਹੀਂ ਇਹ ਵੀ ਆਖ ਨਾ ਜਾ ਪਈ ਜੇ ਕਿਸੇ ਆਣੇ ਰਾਸ ਨਾਨਕ ਗੁਰਮੁਖ ਜਾਣੀਏ ਜਾਂ ਕੋ ਆਪ ਕਰੇ ਪ੍ਰਗਾਸ ਗੁਰੂਦਵਾਰਾ ਇਸ ਗੱਲ ਨੂੰ ਜਾਣਿਆ ਜਾਂਦਾ ਹੈ ਇਸ ਗੱਲ ਦਾ ਪਤਾ ਚੱਲਦਾ ਹੈ ਕਿ ਈਸ਼ਵਰ ਆਪ ਹੀ ਅੰਤਿਸ਼ ਕਰਨ ਦੇਸ ਪ੍ਰਕਾਸ਼ ਕਰਦਾ ਉਹ ਆਪ ਹੀ ਜਾਣਨਾ ਦੇਂਦਾ ਹੈ ਦਰਸਲ ਲੰਬੀ ਚੌੜੀ ਸਾਧਨਾ ਕਰਨ ਤੋਂ ਬਾਅਦ ਇਸ ਗੱਲ ਦਾ ਬਹੁਤ ਮਨੁੱਖ ਨੂੰ ਮਿਲਦਾ ਹੈ ਕਿ ਈਸ਼ਵਰ ਪ੍ਰਿਆਸ ਨਾਲ ਨਹੀਂ ਪ੍ਰਸਾਦ ਨਾਲ ਮਿਲਦਾ ਹੈ ਇਸ ਵਾਸਤੇ ਧਾਰਮਿਕ ਦੁਨੀਆ ਵਿੱਚ ਪ੍ਰਸਾਦ ਦੀ ਮੈਂ ਮੈਂ ਜਦ ਕਿ ਜਗਤ ਦੇਚ ਪ੍ਰਿਆਸ ਦੀ ਗੱਲ ਹੈ ਸੰਸਾਰ ਦੇਚ ਪੁਰਸ਼ਾਰਤ ਦੀ ਗੱਲ ਹੈ ਜਦ ਕਿ ਧਾਰਮਿਕ ਦੁਨੀਆ ਵਿੱਚ ਬਖਸ਼ਿਸ਼ ਦੀ ਗੱਲ ਹੈ ਸੰਸਾਰ ਦੇਚ ਉਦਮ ਦੀ ਗੱਲ ਆਖੀ ਜਾਂਦੀ ਹੈ ਧਾਰਮਿਕ ਦੁਨੀਆ ਦੇ ਚ ਕਿਰਪਾ ਦੀ ਗੱਲ ਆਖੀ ਜਾਂਦੀ ਹੈ ਧਾਰਮਿਕ ਦੁਨੀਆ ਸਹੀ ਹੈ ਉਹ ਕਹਿੰਦੇ ਨੇ ਉਦਮ ਕਰ ਕਰਕੇ ਪਤਾ ਚੱਲਦਾ ਹੈ ਕਿ ਆਖਿਰ ਇਹ ਉਸ ਦਾ ਮਿਲਾਪ ਉਹਦੀ ਬਖਸ਼ਿਸ਼ ਹੈ ਉਹਦੀ ਰਹਿਮਤ ਹੈ ਸਾਡਾ ਉਦਮ ਸਾਡਾ ਪ੍ਰਸਾਰਤ ਸਾਡਾ ਪ੍ਰਯਾਸ ਉਸ ਦਾ ਮੁੱਲ ਨਹੀਂ ਹੈ ਅਗਰ ਇਸ ਨੂੰ ਮੁੱਲ ਮੰਨ ਲਏ ਤਾਂ ਸਾਡੇ ਪ੍ਰਯਾਸ ਨਾਲੋਂ ਪ੍ਰਮਾਤਮਾ ਦਾ ਪ੍ਰਸਾਦ ਪ੍ਰਮਾਤਮਾ ਕੋਈ ਵੱਡਾ ਨਹੀਂ लंबी चौड़ी साधना करके ही ये पता चलता है कि घाल ना मिलेओ सेव ना मिलेओ मिलेओ आए अचिंता एक गाथा इस देश के दे धर्म ग्रंथ जो मिलती है बड़ी रमणीक है प्रेरणादायक है शिरारत नई दुनिया की तलाश कर्ण दी चाहत विच इस दुनिया नु छड़ बैठे नवे संसार दी उमंग ने पुराने नाल ਲਾਟਾ ਤੋੜ ਦਿੱਤਾ ਪ੍ਰਕਾਸ਼ ਤੇ ਹੁਲਾਸਾ ਲੈ ਕੇ ਪ੍ਰਕਾਸ਼ ਦੀ ਮੰਗ ਲੈ ਕੇ ਅੰਧੇਰੇ ਨੂੰ ਵਿਦਾਇਗੀ ਦੇ ਦਿੱਤੀ ਲੇਕਿਨ ਪ੍ਰਕਾਸ਼ ਕਿੱਥੋਂ ਮਿਲੇ ਪਰਮ ਜੀਵਨ ਕਿੱਥੋਂ ਮਿਲੇ ਆਸ਼ਰਮ ਆਸ਼ਰਮ ਭਟਕਦੇ ਰਹੇ ਇੱਕ ਇੱਕ ਦਵਾਰ ਤੇ ਦਸਤਕ ਦੇਂਦੇ ਰਹੇ ਹਰ ਆਚਾਰੀਆ ਨੇ ਹਰ ਸੰਤ ਨੇ ਜਿਹੜੀ ਗੱਲ ਆਖੀ ਉਸ ਨੂੰ ਪੂਰਨ ਸ਼ੌਕ ਨਾਲ ਸੌਕ ਨਾਲ ਨਿਭਾਉਂਦੇ ਰਹੇ ਤੇ ਜਦ ਕੁਛ ਨਾ ਮਿਲਿਆ ਤੇ ਹਰ ਇੱਕ ਨੂੰ ਇਹੀ ਆਖਦੇ ਰਹੇ ਮਿਲਿਆ ਤੇ ਕੁਛ ਨਹੀਂ ਤੇ ਹਰ ਇੱਕ ਨੇ ਇਹੀ ਜਵਾਬ ਦਿੱਤਾ ਜੋ ਕੁਛ ਅਸੀਂ ਜਾਣਦੇ ਸੀ ਤੁਹਾਨੂੰ ਦੱਸ ਦਿੱਤਾ ਹੈ ਅੱਗੇ ਜਾਓ ਅੱਗੇ ਜਾਂਦੇ ਜਾਂਦੇ ਅੱਜ ਉਸ ਬੂਹੇ ਤੇ ਆਏ ਇਸ ਆਸ਼ਰਮ ਦੇ ਆਚਾਰੀਆਂ ਨੇ ਕਹਿ ਦਿੱਤਾ ਸਿਦਾਰਤ ਜ਼ਿੰਦਗੀ ਸਫਲ ਹੋ ਸਕਦੀ ਹੈ ਪਰਮ ਜੀਵਨ ਮਿਲ ਸਕਦਾ ਹੈ ਪਰਮ ਪ੍ਰਕਾਸ਼ ਮਿਲ ਸਕਦਾ ਹੈ ਬਸ਼ਰਤੇ ਤੂੰ ਅਠ ਪੈਰ ਦੇ ਸਿਰਫ ਇੱਕ ਦਾਣਾ ਹੀ ਚਾਵਲ ਦਾ ਅੰਗੀਕਾਰ ਕਰੇ। ਛਤਵਚਨ ਕਹਿ ਕੇ ਇੱਕ ਕਠਨ ਤਪੀਖਸ਼ਾ ਵੀ ਸਿਧਾਰਤ ਕਰਨ ਲੱਗੇ। 40 ਦਿਨ ਇਸ ਤਰ੍ਹਾਂ ਕਰਨ ਲਈ ਆਸ਼ਰਮ ਦੇ ਮੁਖੀ ਨੇ ਆਖਿਆ। ਔਰ ਪੂਰਨ 40 ਦਿਨ ਤੱਕ ਇੱਕ ਦਾਣੇ ਤੇ ਰਹਿ। ਸਰੀਰ ਸੁੱਕ ਗਿਆ। ਲੱਕੜੀ ਹੋ ਗਿਆ। ਕੁਝ ਪੁਰਾਣੀ ਸਾਧਨਾ ਕਰਕੇ ਕੁਝ ਨਵੀਂ ਸਤਿ ਤਿਖਸ਼ਾ ਕਰਕੇ ਲੇਕਿਨ ਜਦ ਅੱਜ 40ਵਾਂ ਦਿਨ ਵੀ ਸੰਪੂਰਨ ਹੋ ਗਿਆ ਤੇ ਘਟਨਾ ਕੁਝ ਵੀ ਨਾ ਘਟੀ ਤਾਂ ਆਸ਼ਰਮ ਦੇ ਅਚਾਰੀਏ ਦੇ ਅੱਗੋਂ ਪ੍ਰਸ਼ਨ ਉੱਤਰ ਹੋ ਕੇ ਖੜੇ ਹੋ ਗਏ ਪ੍ਰਸ਼ਨ ਚਿੰਨ ਬਣ ਕੇ ਸਵਾਲੀਆ ਹਰੂਫ ਲੈ ਕੇ ਸਾਹਮਣੇ ਖੜੇ ਨੇ ਗੱਲ ਤੇ ਕੁਝ ਵੀ ਨਹੀਂ ਬਣੀ ਤੋ ਇਸ ਆਚਾਰੀਆ ਨੇ ਵੀ ਕਹਿ ਦਿੱਤਾ ਜੋ ਕੁਝ ਅਸੀਂ ਜਾਣਦੇ ਸੀ ਦੱਸ ਦਿੱਤਾ ਹੈ ਤੁਸੀਂ ਕਿਸੇ ਹੋਰ ਬੂਏ ਤੇ ਜਾਓ ਲੇਕਿਨ ਹੋਰ ਥਾਂ ਤੋਂ ਕੁਝ ਹੋਰ ਖਬਰ ਮਿਲੇ सानू जरूर दसना रुखसत हो गए निडाल शरीर आहिस्ता आहिस्ता जा रहे अंदर शांति की इच्छा छड़ छी परम जीवन की प्राप्ति की जो उमंग से वह भी छी ईश्वर मिले ये एक पास सुट दी निरंजना नदी बड़े औखे ढंग अबूर कर रहे हैं क्योंकि शरीर विच बल नहीं एक शाख के आसरे से आप पार लगे बोर्ड ने दरख़त थले बैठ के निराश शांति तो भी निराश ईश्वर तो भी निराश परम सुख तो भी निराश परम आनंद तो भी निराश कुछ भी नहीं चाहिए। कुछ भी नहीं चाहिए ऐसा जब बोध ऐसी जब भावना अंदर पूर्ण रूप पैदा हुई कुछ भी नहीं चाहिए सब कुछ मिल गया सब कुछ झोली समाधि लग गई ਔਰ ਪਰਮ ਆਨੰਦ ਦੀ ਵਰषा ਉਸੇ ਦਿਨ ਹੋ ਗਈ ਸੁੱਕੇ ਜੀਵਨ ਤੇ ਹਰਾ ਭਰਾ ਹੋ ਗਿਆ ਜੀਵਨ ਨਵੇਂ ਹੁਲਾਸ ਪੈਦਾ ਹੋ ਗਏ ਅੰਧਕਾਰ ਦੇਸ਼ ਪਰਮਨ ਪ੍ਰਕਾਸ਼ ਹੋ ਗਿਆ ਇਸ ਵਾਸਤੇ ਜਗਤ ਦੇ ਹਰ ਰਹਿਬਰੀ ਪੁਰਸ਼ ਨੇ ਤੇ ਹਰ ਸਾਧਕ ਨੇ ਆਖਿਆ ਹੈ ਪਰਮ ਸੁਖ ਮਿਲੇ ਹੈ ਸਾਡੇ ਪ੍ਰਿਆਸ ਨਾਲ ਨਹੀਂ ਉਸ ਦੇ ਪ੍ਰਸਾਦ ਨਾਲ ਸਾਡੇ ਉਦਮ ਤੇ ਮਿਹਨਤ ਨਾਲ ਨਹੀਂ ਉਸ ਦੀ ਬਖਸ਼ਿਸ਼ ਦੇ ਨਾਲ ਪਰ ਇਹ ਵੀ ਘਾਲ ਨਾਲ ਘਾਲ ਘਾਲ ਕੇ ਪਤਾ ਚਲਦਾ ਹੈ ਤਾਂ ਸਤਗੁਰudev ਜੀ ਮਹਾਰਾਜ ਕਹਿੰਦੇ ਨੇ ਗੁਰੂ ਦਵਾਰਾ ਹੀ ਇਹ ਗੱਲ ਜਾਣੀ ਜਾਂਦੀ ਹੈ ਕਿ ਜਿਸ ਨੂੰ ਉਹ ਆਪ ਪ੍ਰਕਾਸ਼ ਦੇਵੇ ਉਹੀ ਪ੍ਰਕਾਸ਼ਮਾਨ ਹੁੰਦਾ ਹੈ ਉਸ ਨੂੰ ਹੀ ਸੋਝ ਪੈਂਦੀ ਹੈ ਪੌੜੀ ਨਾਨਕ ਜੀ ਉਪਾਏ ਕੇ ਲਿਖਨਾਵੇਂ ਧਰਮ ਬਹਾਲਿਆ ਸਤਗੁਰudev ਜੀ ਮਹਾਰਾਜ ਦਾ ਫਰਮਾਨ ਜੀ ਪੈਦਾ ਕਰਕੇ ਹਰ ਜੀਵ ਦੇ ਨਾਲ ਪਰਮਾਤਮਾ ਨੇ ਧਰਮ ਬਿਠਾ ਦਿੱਤਾ ਹੈ ਮਰਿਆਦਾ ਅਸੂਲ ਧਰਮ ਰਾਜ ਕਿੱਥੇ ਬੈਠਾ ਹੈ ਇਹ ਕੋਈ ਨਕਸ਼ਾ ਫੋਲ ਕੇ ਵੇਖਣ ਦੀ ਲੋੜ ਨਹੀਂ ਇਹ ਕੋਈ ਪ੍ਰithvi ਦਾ ਸ਼ਹਿਰ ਨਹੀਂ ਧਰਮ ਰਾਜ ਹਰੇਕ ਦੇ ਅੰਦਰ ਬੈਠਾ ਹੈ ਧਰਮ ਮर्यादा ਮਨੁੱਖ ਜੋ ਕੁਝ ਵੀ ਕਰਦਾ ਹੈ ਉਹ ਅੰਦਰ ਅੰਕੁਰਿਤ ਹੋ ਜਾਂਦਾ ਹੈ ਜੋ ਬੋਲਦਾ ਹੈ ਜੋ ਸੋਚਦਾ ਹੈ ਜੋ ਸੁਣਦਾ ਹੈ ਜੋ ਵੇਖਦਾ ਹੈ ਜੋ ਕਰਦਾ ਹੈ ਇਹ ਸਭ ਮਿਟ ਨਹੀਂ ਜਾਂਦਾ ਅੰਦਰ ਅਮਿਟ ਛਾਪ ਇਸ ਦੀ ਲੱਗ ਜਾਂਦੀ ਹੈ ਇਹੀ ਚਿੱਤਰ ਗੁਪਤ ਹੈ ਇਹੀ ਧਰਮ ਰਾਜ ਹੈ ਔਰ ਐਸਾ ਤੇ ਹੋ ਸਕਦਾ ਹੈ ਕਿ ਕਾਗਜ਼ ਤੇ ਲਿਖਿਆ ਹੋਇਆ ਜਲਾਇਆ ਜਾ ਸਕਦਾ ਹੈ ਕਾਗਜ਼ ਤੇ ਲਿਖਿਆ ਹੋਇਆ ਮਿਟਾਇਆ ਜਾ ਸਕਦਾ ਹੈ ਪਰ ਆਪਣੇ ਆਪ ਦੇ ਜੋ ਸਾਡੇ ਕੀਤੇ ਕਰਮ ਲਿਖੇ ਜਾਂਦੇ ਨੇ ਦੁਨੀਆ ਦੀ ਕੋਈ ਤਾਕਤ ਨਹੀਂ ਮਿਟਾ ਸਕਦੀ ਉਸ ਪਰਿਪੂਰਨ ਪ੍ਰਮਾਤਮਾ ਤੋਂ ਬਿਨਾ ਉਸ ਅਕਾਲ ਪੁਰਖ ਤੋਂ ਬਿਨਾ ਤੋ ਇਹ ਧਰਮ ਉਸ ਪਰਿਪੂਰਨ ਪ੍ਰਮਾਤਮਾ ਨੇ ਹਰ ਇੱਕ ਦੇ ਨਾਲ ਬਿਠਾ ਦਿੱਤਾ ਹੈ ਉੱਥੇ ਸੱਚੇ ਹੀ ਸੱਚ ਨੇ ਬੜੇ ਚੁਣ ਵਕ ਕੜੇ ਜਜਮਾ ਲਿਆ ਉਹ ਧਰਮ ਰਾਜ ਉਹ ਜੋ ਮਰਿਆਦਾ ਬੜੀ ਪੂਰਨ ਪ੍ਰਵਾਤਮਾ ਨੇ ਬੜਾਈ ਏ ਉਥੇ ਨਿਵੇੜਾ ਸੱਚ ਤੇ ਹੀ ਏ ਸੱਚ ਹੀ ਅੰਗੀਕਾਰ ਹੁੰਦਾ ਏ ਚੁਣ ਕੇ ਵਖ ਕੱਢ ਦਿੱਤੇ ਜਾਂਦੇ ਨੇ ਜਿਨ੍ਹਾਂ ਨੇ ਜਜ਼ੀਆ ਦੇਣਾ ਹੈ ਭਾਉ ਤੇ ਝੂਠੇ ਨੇ ਜਿਨ੍ਹਾਂ ਨੇ ਕਰ ਦੇਣਾ ਹੈ ਜਿਨ੍ਹਾਂ ਨੇ ਜਜ਼ੀਆ ਦੇਣਾ ਹੈ ਜਿਨ੍ਹਾਂ ਨੇ ਡੰਡ ਭੋਗਣਾ ਹੈ ਜਿਨ੍ਹਾਂ ਨੇ ਕੀਤੇ ਕਰਮਾਂ ਦੀ ਸਜ਼ਾ ਭੋਗਣੀ ਏ ਉਹ ਵਖ ਕਰ ਦਿੱਤੇ ਜਾਂਦੇ ਨੇ ਥਾਉ ਨਾ ਪਾਏ ਨ ਕੋੜ ਯਾਰ ਮੋਹ ਗਾਲੇ ਦੋਜਕ ਚਾਰਿਆ ਪ੍ਰਭੂ ਦੇ ਸੱਚ ਅਸਥਾਨਿਤ ਇਸ ਤਰ੍ਹਾਂ ਦੇ ਪਰੋਸ਼ਾਂ ਨੂੰ ਥਾਂ ਨਹੀਂ ਮਿਲਦੀ ਲਿਆਜ਼ਾ ਮੂੰਹ ਕਾਲਾ ਲੈ ਕੇ ਉਹ ਦੋਜ਼ਗ ਦੇ ਜਾਂਦੇ ਨੇ ਭਾਉ ਬਿਹਰੇ ਸੰਸਕਾਰ ਬੇੜਾ ਚਿੱਤਰਨ ਉਹ ਜੋ ਪਹਿਲੀ ਤਸਵੀਰ ਬਣੀ ਹੈ ਉਹੀ ਲੈ ਕੇ ਜਾਂਦੇ ਨੇ ਇੱਕ ਉਹ ਹੈ ਜਿਨੇ ਤਸਵੀਰ ਬਣਾ ਆਤੀ ਹੈ ਇੱਕ ਹਮ ਹੈ ਲਿਆ ਆਪਣੀ ਸੂਰਤ ਕੋ ਵਿਗਾੜ ਇੱਕ ਉਹ ਹੈ ਜਿਨੇ ਤਸਵੀਰ ਬਣਾ ਆਤੀ ਹੈ ਅਕਸਰ ਮਨੁੱਖ ਨੇ ਆਪਣੀ ਤਸਵੀਰ ਅੰਦਰ ਆਪ ਬਣਾਣੀ ਹੈ ਲੇਕਿਨ ਇਤਨੀ ਵਿਗਾੜ ਬੈਠਦਾ ਹੈ ਜਿਸ ਦਾ ਜ਼ਿਕਰ ਸਾਇਦ ਕਹਿੰਦੇ ਨੇ ਕਿ ਮੋ ਕਾਲੇ ਦੋਸ ਚ ਚਲੇਆ ਕਾਲੇ ਮੋ ਨਾਲ ਚਲੇ ਦੋਸ ਕਾਂ ਦੇਚ ਦੁੱਖਾ ਹੋਗਣ ਲਈ ਤੇਰੇ ਨਾਇ ਰਤੇ ਸੇ ਜਣ ਗਏ ਹਾਰ ਗਏ ਸੇ ਸਦਗਣ ਵਾਲਿਆ ਤੇਰੇ ਨਾਮ ਦੇ ਰੰਗ ਰਿਚ ਜੋ ਰਤੇ ਗਏ ਉਹਨਾਂ ਨੇ ਜੀਵਨ ਵੀ ਬਾਜੀ ਜਣ ਲਈ ਜਿਤ ਲਈ ਤੇ ਜਿਨਾਂ ਨੂੰ ਇਹ ਰੰਗ ਨਾ ਚੜਿਆ ਉਹ ਹਾਰ ਗਏ ਉਹ ਠੱਗੇ ਰਹੇ ਉਹ ਮਾਇਆ ਤੋਂ ਠੱਗੇ ਗਏ ਠੱਗਣ ਵਾਲੇ ਹੀ ਮਾਇਆ ਤੋਂ ਠੱਗੇ ਗਏ ਸੰਸਾਰ ਨੂੰ ਠੱਗਣ ਵਾਲੇ ਹੀ ਸੰਸਾਰ ਤੋਂ ਠੱਗੇ ਗਏ ਮਨੁੱਖਾਂ ਨੂੰ ਠੱਗਣ ਵਾਲੇ ਹੀ ਜਗਤ ਤੋਂ ਠੱਗੇ ਗਏ ਔਰ ਇਸ ਤਰੀਕੇ ਨਾਲ ਜੀਵਨ ਦੀ ਬਾਜ਼ੀ ਹਾਰ ਗਏ ਲਿਖਣਾਵੇ ਧਰਮ ਬਹਾਲਿਆ ਸਹਿਬ ਕਹਿੰਦੇ ਨੇ ਕਿ ਪ੍ਰਮਾਤਮਾ ਨੇ ਜੀਵਾਂ ਦੇ